ਸੁਬਾਹ ਉੱਠ ਕੇ ਸਾਰਾ ਕੁਝ ਸੌਂਪ ਦਿਆ ਕਰੋ, ਦੱਸਿਆ ਕਰੋ, ਪਰਮੇਸ਼ਰ ਆ ਮੇਰੇ ਕਾਰੋਬਾਰ ਨੂੰ ਤੇਰੇ ਹੱਥਾਂ 'ਚ ਸੌਂਪਦੀ ਹਾਂ, ਮੇਰੇ ਬੱਚਿਆਂ ਨੂੰ ਤੇਰੇ ਹੱਥਾਂ 'ਚ ਸੌਂਪਦੀ ਹਾਂ। ਪਰਮੇਸ਼ਰ ਜੀ, ਮੈਂ ਆਪਦੇ ਸਰੀਰ ਨੂੰ ਤੇਰੇ ਹੱਥਾਂ 'ਚ ਸੌਂਪਦੀ ਹਾਂ, ਇਹਨੂੰ ਚਲਾ, ਇਹਨੂੰ ਤੰਦਰੁਸਤੀ ਦੇ। ਹਾਲੇਲੂਇਆ। ਸ਼ਾਮ ਨੂੰ ਫੇਰ ਸਾਰਾ ਕੁਝ ਪਰਮੇਸ਼ਰ ਨੂੰ ਦੱਸਿਆ ਕਰੋ। ਹਾਲੇਲੂਇਆ। ਅਤੇ ਬਾਕੀ ਜਿਹੜਾ ਦਿਨ ਹੈ, ਰੋਟੀ ਖਾਣ ਲੱਗੇ ਵੀ ਧੰਨਵਾਦ ਕਰੋ, ਪਰਮੇਸ਼ਰ ਤੂੰ ਮੈਨੂੰ ਅੱਜ ਦਾ ਰੋਟੀ ਦਿੱਤੀ, ਮੈਂ ਪੇਟ ਭਰ ਕੇ ਖਾਧੀ। ਹਾਲੇਲੂਇਆ। ਕੱਪੜਾ ਪਾਉਣ ਲੱਗੇ ਧੰਨਵਾਦ ਕਰਿਆ ਕਰੋ, ਪਾਣੀ ਪੀਣ ਲੱਗੇ, ਹਰ ਇੱਕ ਕੰਮ 'ਤੇ ਧੰਨਵਾਦ ਕਰਕੇ ਪਰਮੇਸ਼ਰ ਦਾ ਧੰਨਵਾਦ ਇਹਦੇ ਨਾਲ ਲਿਆ ਕਰੋ। ਹਾਲੇਲੂਇਆ। ਬਹਿ ਕੇ ਨਹੀਂ ਆਪਾਂ ਵੀ ਆਪਾਂ ਜਿਵੇਂ ਅੱਗੇ ਜੰਗਲਾਂ 'ਚ 12-12 ਸਾਲ ਲੋਕੀ ਬਨਵਾਸ ਕਰਦੇ ਚੌਂਕੜਾ ਮਾਰ ਕੇ, ਉਸ ਤਰ੍ਹਾਂ ਨਹੀਂ ਪਰਮੇਸ਼ਰ ਕਹਿੰਦਾ। ਉਹ ਕਹਿੰਦਾ ਤੂੰ ਹੱਥਾਂ ਨਾਲ ਕੰਮ ਕਰ ਅਤੇ ਮੂੰਹ ਨਾਲ ਮੇਰਾ ਨਾਮ ਜਪ। ਹਾਲੇਲੂਇਆ। ਬਸ ਧੰਨਵਾਦ ਦੀ ਭੇਟ ਚੜਾਉਣੀ ਆ ਪਰਮੇਸ਼ਰ ਨੂੰ ਆਪਾਂ। ਅੱਗੇ ਵਾਂਗੂ ਨਹੀਂ ਬੱਕਰੇ ਅਤੇ ਬਲਦ ਚੜਾਉਣੇ, ਨਹੀਂ। ਉਹ ਕਹਿੰਦਾ ਮੈਂ ਉਹਨਾਂ ਤੋਂ ਨਹੀਂ ਖੁਸ਼ ਹੁੰਦਾ, ਮੈਂ ਤੇਰੇ ਬਲੀਦਾਨ ਕਾਹਦਾ ਦੇਣਾ, ਮੈਂ ਧੰਨਵਾਦ ਦਾ। ਹਾਲੇਲੂਇਆ। ਧੰਨਵਾਦ ਕਰਨਾ। ਜਦੋਂ ਆਪਣੇ ਜੀਵਨ 'ਚ ਕੋਈ ਗਵਾਹੀ ਬਣਦੀ ਹੈ, ਕੋਈ ਛੋਟਾ ਜਿਹਾ ਵੀ ਚਮਤਕਾਰ ਹੁੰਦਾ, ਉਦੋਂ ਪਰਮੇਸ਼ਰ ਧੰਨਵਾਦ ਕਰਨਾ। ਹਾਲੇਲੂਇਆ। ਜੇ ਕਿੰਨਾ ਮਰਜ਼ੀ ਦੁੱਖ ਤਕਲੀਫ ਹੋਣ, ਸੱਚਮੁੱਚ ਬੱਚੇ ਕਿੰਨੇ ਮਰਜ਼ੀ ਵਿਗੜੇ ਹੋਣ, ਬੱਚਿਆਂ ਨੇ ਵੀ ਇੱਕ ਦਿਨ ਇੱਥੇ ਆ ਕੇ ਝੁਕਣਾ ਵਾ। ਹਾਲੇਲੂਇਆ। ਪਰ ਆਪਣਾ ਕੰਮ ਨਹੀਂ, ਪਰ ਉਹ ਪਰਮੇਸ਼ਰ ਦਾ ਕੰਮ ਹੈ, ਪਰਮੇਸ਼ਰ ਨੇ ਲੈ ਕੇ ਆਉਣਾ ਵਾ। ਹਾਲੇਲੂਇਆ। ਉਹ ਕਹਿੰਦਾ ਮੈਂ ਤਾਂ ਕੀ ਕਹਿੰਦਾ ਪਰਮੇਸ਼ਰ ਕਹਿੰਦਾ ਮੇਰਾ ਤਾਂ ਸਕਿੰਟਾਂ ਦਾ ਕੰਮ ਹੈ, ਤੁਹਾਨੂੰ ਬਦਲਣ ਲੱਗਿਆ ਮਿੰਟ ਲਾਉਣਾ ਮੈਂ, ਪਰ ਆਪਾਂ ਵਿਸ਼ਵਾਸ ਕਰਨਾ ਮੈਂ। ਹਾਲੇਲੂਇਆ। ਪਰਮੇਸ਼ਰ 'ਤੇ ਭਰੋਸਾ ਰੱਖਣਾ ਮੈਂ, ਆਪਣਾ ਭਰੋਸਾ ਨਾ ਛੋਟਾ ਹੋਵੇ, ਟੁੱਟੇ ਨਾ, ਇਹ ਅੜੇ 'ਤੇ ਖੜ੍ਹੇ ਰਹਿਣਾ ਪਰਮੇਸ਼ਰ ਦੇ ਉੱਤੇ। ਹਾਲੇਲੂਇਆ। ਸੱਤਵਾਂ ਦਿਨ ਉਹਨੂੰ ਖੁਸ਼ ਹੋ ਕੇ ਦੇ ਦਿਆ ਕਰੋ। ਜੇ ਤੁਹਾਡੇ ਪਰਮੇਸ਼ਰ ਨੇ ਖੁਸ਼ ਹੋਏ ਕੰਮ ਨਾ ਕੀਤੇ, ਫਿਰ ਤੁਸੀਂ ਮੈਨੂੰ ਕਹਿਣਾ। ਹਾਲੇਲੂਇਆ। ਕੰਮ ਤਾਂ ਮੁੱਕਣੇ ਹੀ ਨਹੀਂ, ਘਰਾਂ ਦੇ ਕੰਮ ਤਾਂ ਜਿੰਨੇ ਮਰਜ਼ੀ ਕਰੀ ਚੱਲੀਏ। ਸੱਚਮੁੱਚ ਜਦੋਂ ਆਪਾਂ ਸਾਰਾ ਕੰਮ ਛੱਡ ਕੇ ਪਰਮੇਸ਼ਰ ਦੀ ਹਜ਼ੂਰੀ 'ਚ ਬਹਿੰਦੇ ਹਾਂ, ਦੂਜੇ ਦਿਨ ਪਰਮੇਸ਼ਰ ਨੇ ਅੱਜ ਨਾਲੋਂ ਵੀ ਜ਼ਿਆਦਾ ਦੇ ਦੇਣਾ। ਹਾਲੇਲੂਇਆ। ਇਹ ਅਜਮਾਇਆ ਹੋਇਆ ਨੁਸਖਾ ਭਲਾ ਕਰਕੇ ਦੇਖ ਲਿਓ ਤੁਸੀਂ ਵੀ। ਜੇ ਕਹੋਗੇ ਨਹੀਂ ਅੱਜ ਤਾਂ ਮੈਂ ਕੰਮ ਹੀ ਕਰਨਾ ਮੈਂ, ਤੇ ਦੂਜੇ ਦਿਨ ਪਤਾ ਨਹੀਂ ਤੁਹਾਨੂੰ ਦਿਹਾੜੀ ਮਿਲੇ ਕਿ ਨਾ ਮਿਲੇ, ਫਿਰ ਘਰੇ ਬੈਠੇ ਰਹੋਗੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜਦੋਂ ਆਪਾਂ ਇੱਕ ਦਿਨ ਪਰਮੇਸ਼ਰ ਨੂੰ ਦਿੰਦੇ ਹਾਂ, ਤੇ ਦੂਜੇ ਦਿਨ ਪਰਮੇਸ਼ਰ ਆਪਣੇ ਨਾਲ ਹੋ ਕੇ ਉੱਥੇ ਲਿਜਾਂਦਾ ਜਿੱਥੇ ਆਪਾਂ ਨੂੰ ਲੋੜ ਹੁੰਦੀ ਆ ਪੈਸੇ ਧੇਲੇ ਦੀ। ਹਾਲੇਲੂਇਆ। ਉਹ ਸੱਚਮੁੱਚ ਆਪਣੇ ਰਸਤੇ ਖੋਲ੍ਹ ਦਿੰਦਾ। ਉਹ ਕਹਿੰਦਾ ਜਾਂ ਤੈਨੂੰ ਮੈਂ ਇੱਕ ਦਿਨ ਪਹਿਲਾਂ ਹੀ ਵੱਧ ਦੇ ਦੂੰਗਾ, ਜਾਂ ਤੈਨੂੰ ਦੂਜੇ ਦਿਨ ਦੇ ਦੂੰਗਾ, ਤੇਰਾ ਬੰਦੋਬਸਤ ਕਹਿੰਦਾ ਮੈਂ ਕਰੂੰਗਾ। ਹਾਲੇਲੂਇਆ। ਉਹ ਕਰਦਾ ਵਾ ਬੰਦੋਬਸਤ, ਹਰ ਇੱਕ ਦਾ ਕਰਦਾ ਵਾ। ਆਪਾਂ ਨੂੰ ਉਹਨੇ ਆਪਦੇ ਹੱਥਾਂ ਨਾਲ ਬਣਾਇਆ ਵਾ। ਹਾਲੇਲੂਇਆ। ਸਾਹ ਪਾਏ ਆਪਣੇ 'ਚ, ਉਹਨੇ ਆਪਦੇ ਹੱਥਾਂ ਨਾਲ ਬਣਾਇਆ ਵਾ, ਅਤੇ ਉਹ ਕਰਦਾ ਕੰਮ ਕਰਦਾ ਹੀ ਰਹਿਣਾ। ਹਾਲੇਲੂਇਆ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ, ਧੰਨਵਾਦ ਹੋ ਪਰਮੇਸ਼ਰ, ਧੰਨਵਾਦ ਹੋ ਪਰਮੇਸ਼ਰ।